ਨਮਸਕਾਰ, ਤੁਸੀਂ ਵੇਖ ਰਹੇ ਹੋ ਪੰਜਾਬੀ ਲਾਈਵ ਨਿਊਜ਼। ਖਬਰ ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਕਿ ਕੁਝ ਨੌਜਵਾਨ ਰਾਤ ਨੂੰ ਮੂਵੀ ਵੇਖ ਕੇ ਘਰ ਵਾਪਸ ਆ ਰਹੇ ਸੀ ਤਾਂ ਕੁਝ ਕਾਰ ਸਵਾਰ ਬਦਮਾਸ਼ਾਂ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ। ਆਪਣੀ ਜਾਨ ਬਚਾਉਣ ਦੇ ਚੱਕਰਾਂ 'ਚ ਨੌਜਵਾਨ ਦਾ ਮੋਟਰਸਾਈਕਲ ਖੰਭੇ ਨਾਲ ਜਾ ਟਕਰਾਇਆ, ਜਿਸ ਦੇ ਚਲਦੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਨਾਲ ਗਏ ਦੋਸਤਾਂ ਨੇ ਮੀਡੀਆ ਨੂੰ ਪੂਰੀ ਗੱਲਬਾਤ ਦੱਸੀ। ਉੱਥੇ ਹੀ ਮੌਕੇ ਦੀ CCTV footage ਵੀ ਸਾਹਮਣੇ ਆਈ ਹੈ। ਤੁਸੀਂ ਵੇਖੋ ਪੂਰੀ ਵੀਡੀਓ।
ਕੀ ਹੋਇਆ ਜੀ?
ਅਸੀਂ ਨਾ ਮੂਵੀ ਦੇਖ ਕੇ ਆ ਰਹੇ ਸੀਗੇ ਐਸਆਰਐਸ ਤੋਂ, ਤੇ ਅਸੀਂ ਨਾ ਜੀ ਉੱਧਰੋਂ ਆ ਰਹੇ ਸੀਗੇ। ਅਸੀਂ ਨਾ ਜੀ ਮਤਲਬ ਘੰਟਾ ਘਰ ਤੋਂ ਪਰੌਂਠੇ ਖਾ ਕੇ, ਪਰੌਂਠੇ ਖਾਧੇ ਨਹੀਂ ਹੈਗੇ ਵੈਸੇ ਹੀ, ਵਾਪਸ ਹੀ ਆ ਗਏ ਸੀਗੇ ਜੀ। ਢੋਲੇ ਵਾਲਾ ਆ ਗਏ ਸੀ, ਢੋਲੇ ਲਾਈਟਾਂ ਪਾ ਕੇ ਜੀ, ਨਾਲ ਨੇ ਉੱਥੇ ਗੁੰਡੇ ਖੜੇ ਸੀਗੇ ਤਿੰਨ ਚਾਰ, ਇੱਧਰ ਖੜੇ ਤਿੰਨ ਚਾਰ, ਇੱਕ ਗੱਡੀ ਖੜੀ ਸੇਫਟੀ। ਅਸੀਂ ਮਤਲਬ ਪਾਰਕ ਤੋਂ ਸਾਡੇ ਪਿੱਛੇ ਆ ਗਏ ਜੀ ਉਹ ਯਕਦਮ ਹੀ ਜੀ। ਆ ਮਿਲਟਰੀ ਕੈਂਪ ਦੇ ਮੁੰਡੇ ਨੇ, ਦਿਨੇਸ਼ ਮੁੰਡਾ ਸੀਗਾ ਜੀ, ਡੈਥ ਹੋਈ ਹੈ ਜੀ। ਉਹਨਾਂ ਹੀ ਮੈਨੂੰ ਘੇਰ ਲਿਆ ਸੀ ਉਹਨਾਂ ਨੇ ਮੁੰਡੇ ਨੇ ਜੀ, ਉਹਨੂੰ ਕੁੱਕਾ ਕੁੱਕ ਮਾਰਨ ਲੱਗੇ ਉਹਨੂੰ ਜੀ। ਇਹ ਉੱਥੇ ਹੈਗੀ ਹੈ ਜੀ 1 ਵੱਜ ਕੇ 20 ਕੁ ਮਿੰਟ ਦੀ ਗੱਲ ਹੈ ਉੱਥੇ ਢੋਲੇ ਵਾਲੀ ਦੀ। ਤੇ ਨਹੀਂ ਉੱਥੇ ਮੁੰਡੇ ਪਿੱਛੇ ਆ ਗਏ ਜੀ, ਅਸੀਂ ਡਰਦੇ ਮੋਟਰਸਾਈਕਲ ਭਜਾ ਲਏ ਜੀ। ਆ ਮੈਂ ਐਕਟਿਵਾ ਭਜਾਈ ਹੈ, ਮੁੰਡੇ ਨੇ ਭਜਾਈ ਮੋਟਰਸਾਈਕਲ, ਦਿਨੇਸ਼ ਮੁੰਡੇ ਨੇ ਜੀ। ਅਸੀਂ ਨਹੀਂ ਫਿਰ ਘੁੰਮ ਘੁਮਾ ਕੇ ਢਾਬਾ ਤੇ ਅਸੀਂ ਜਾਣੇ ਢਾਬੇ ਕਰੇ ਆਪਣੀ, ਉਹਨੇ ਹੀ ਮੁੰਡੇ ਰੋਂਗ ਸਾਈਡ ਪਿੱਛੇ ਆ ਕੇ ਸਾਡੇ ਆ ਗਏ ਜੀ। ਪਿੱਛੇ ਆ ਕੇ ਉਹ ਗੱਡੀ ਬਹੁਤ ਤੇਜ਼ ਚਲਾ ਰਹੀ ਸੀਗੀ, ਅਸੀਂ ਵੀ ਮੋਟਰਸਾਈਕਲ ਤੇਜ਼ ਸੀਗਾ ਜੀ, ਜਿਸ ਕਰਕੇ ਨਾ ਜੀ ਦਿਨੇਸ਼ ਦਾ ਜੀ ਬਾਈਕ ਦਾ ਹੈਂਡਲ ਦਾ ਕੁਛ ਉਹਨੇ ਕੁਛ ਮਾਰਿਆ ਹੋਊਗਾ ਕੁਛ ਉਹਨਾਂ ਨੇ ਜੀ, ਉਹਨਾਂ ਦਾ ਹੈਂਡਲ ਕੋਲ ਬੈਲੈਂਸ ਵਿਗੜ ਗਿਆ ਜੀ, ਉਹਦਾ ਮੋਟਰਸਾਈਕਲ ਜਾ ਵੱਜਿਆ ਜੀ ਖੰਭੇ 'ਚ, ਖੰਭੇ 'ਚ ਵੱਜਣਾ ਜੀ ਦਿਨੇਸ਼ ਦੀ ਉਸ ਟਾਈਮ ਉੱਥੇ ਮੌਤ ਹੋ ਗਈ ਜੀ। ਬਾਕੀ ਜਿਹੜਾ ਮੁੰਡਾ ਸੀਗਾ ਪਿਛਲੇ ਨਿਕਲੇ, ਉਹਦੇ ਸੱਟਾਂ ਬਾਹਾਂ ਸੱਟਾਂ ਲੱਗੀਆਂ ਜੀ, ਜੋ ਵੀ ਸੀਗਾ ਜੀ ਉਹਦੇ ਜੀ, ਉਹ ਇਸ ਟਾਈਮ ਬਾਬਾ ਹਸਪਤਾਲ ਦਾਖਲ ਹੈ ਜੀ ਮੁੰਡਾ ਜੀ ਨਿਖਿਲ, ਤੇ ਬਾਕੀ ਇਨਸਾਫ ਦੀ ਮੰਗ ਮੰਗਦੇ ਆ ਪੁਲਿਸ ਤੋਂ।
ਰੋਹਿਤ ਸੈਣੀ।
ਤੁਸੀਂ ਕਿੰਨੇ ਟਾਈਮ ਦੀ ਗੱਲ ਸੀ ਜਦੋਂ ਐਕਸੀਡੈਂਟ ਹੋਇਆ ਸੀ ਤੇ ਤੁਸੀਂ ਨਾਲ ਕਿਹੜੇ ਕਿਹੜੇ ਬੰਦੇ ਸੀਗੇ?
ਸਰ, ਅਸੀਂ ਨਾ ਮੂਵੀ ਦੇਖ ਕੇ ਆ ਰਹੇ ਸੀ, ਠੀਕ ਹੈ ਜੀ। ਮੂਵੀ ਦੇਖ ਕੇ ਆ ਰਹੇ ਸੀ, ਆਉਂਦੇ ਆਉਂਦੇ ਨਾ ਜੀ ਘੰਟਾ ਘਰ ਵਾਲੀ ਸਾਈਡ ਤੋਂ ਆ ਰਹੇ, ਘੰਟਾ ਘਰ ਵਾਲੀ ਸਾਈਡ ਤੋਂ ਆ ਰਹੇ ਅਸੀਂ, ਰਾਹ 'ਚ ਨਾ ਮਤਲਬ ਸਾਡੇ ਨਾ ਢੋਲੇ ਵਾਲ ਦੀ ਮਤਲਬ ਪਿੱਛੇ ਹੀ ਸ਼ਾਇਦ ਮੁੰਡਿਆਂ ਨੇ ਫੀਲਡਿੰਗ ਵਿਛਾਈ ਹੋਈ ਸੀ, ਠੀਕ ਹੈ ਜੀ। ਤੇ ਸਾਡੀ ਸਕੂਟਰੀ ਸੀ ਅੱਗੇ ਤੇ ਜਿਹੜਾ ਮੁੰਡਾ ਸੀ ਜਿਹਦੀ ਡੈਥ ਹੋਈ ਆ ਉਹ ਸੀ ਥੋੜ੍ਹਾ ਪਿੱਛੇ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਕੀ ਕੀਤਾ ਜੀ ਆਪਣਾ ਕੀ ਨਾ ਸ਼ਮਸ਼ਾਨ ਘਾਟ ਦੇ ਕੋਲ ਹੀ, ਸ਼ਮਸ਼ਾਨ ਘਾਟ ਦੇ ਕੋਲ ਨਾ ਉਹਨਾਂ ਦੇ ਗੱਡੀ ਲਾ ਲਈ ਕੋਲ, ਗੱਡੀ ਲਾ ਕੇ ਸਾਈਡ ਮਾਰਨ ਲੱਗੇ ਸੀ। ਸਾਈਡ ਮਾਰਨ ਲੱਗੇ ਜੀ ਤੇ ਉਹਨਾਂ ਨੂੰ ਕਹਿੰਦੇ ਜੀ ਰੁਕ ਜਾਓ, ਰੁਕ ਜਾਓ, ਰੁਕ ਜਾਓ। ਉਹ ਰੁਕੇ ਨਹੀਂ ਡਰਦੇ ਮਾਰੇ, ਠੀਕ ਹੈ ਜੀ। ਅਸੀਂ ਸੀ ਥੋੜ੍ਹਾ ਅੱਗੇ ਤੇ ਉਹ ਕਹਿਣ ਲੱਗੇ ਭਜਾਓ, ਭਜਾਓ, ਭਜਾਓ। ਅਸੀਂ ਆਪਣੀ ਜਾਨ ਬਚਾਉਣ ਦੇ ਚੱਕਰ ਚੱਕਰ 'ਚ ਅਸੀਂ ਰੋਂਗ ਸਾਈਡ ਵੀ ਮੋੜਿਆ ਜੀ, ਆਪਣਾ ਸ਼ੇਰਪੁਰ ਚੌਂਕ ਰੋਂਗ ਸਾਈਡ ਵੀ ਮੋੜਿਆ। ਰੋਂਗ ਸਾਈਡ ਮੋੜਨ ਤੋਂ ਬਾਅਦ ਵੀ ਉਹਨਾਂ ਨੇ ਗੱਡੀ ਸਾਡੇ ਪਿੱਛੇ ਲਾ ਕੇ ਰੱਖੀ ਮਗਰ, ਤੇ ਗੱਡੀ ਪੂਰੀ ਫੁੱਲ ਸਪੀਡ ਤੇ ਜੀ। ਐ ਸੀ ਜੇ ਅਸੀਂ ਬ੍ਰੇਕ ਲਾ ਵੀ ਦਿੰਦੇ ਤੇ ਉਹਨਾਂ ਨੇ ਗੱਡੀ ਨਾਲ ਵੀ ਉਡਾ ਹੀ ਦੇਣਾ ਸੀ।
ਤੁਸੀਂ ਉਹ ਮੁੰਡੇ ਨੂੰ ਜਾਣਦੇ ਹੋ?
ਹਾਂਜੀ।
ਮੁੰਡਿਆਂ ਨੂੰ ਜਾਣਦੇ ਹੋ?
ਦੇਖੋ, ਸਾਡੀ ਨਾ ਕੋਈ ਦੁਸ਼ਮਣੀ
ਮੁੰਡਿਆਂ ਨੂੰ ਕੋਈ ਅਸੀਂ ਨਾ ਜਾਣਦੇ ਜੀ, ਨਾ ਕੋਈ ਦੁਸ਼ਮਣੀ।
ਨਾ ਕੋਈ ਦੁਸ਼ਮਣੀ।
ਆਪਸੀ ਰੰਜਿਸ਼ ਪਹਿਲੇ ਦੀ?
ਨਾ ਜੀ, ਨਾ, ਕੁਛ ਨਹੀਂ, ਕੁਛ ਨਹੀਂ ਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਰਾਤ?
ਜਦੋਂ ਡੈਥ ਹੋਈ ਜੀ, ਉਹ 1 ਵੱਜ ਕੇ 26 ਮਿੰਟ ਤੇ 27 ਮਿੰਟ ਦਾ ਐਕਸੀਡੈਂਟ ਹੋਇਆ ਸੀਗਾ ਜੀ। ਜਦੋਂ ਪਿੱਛੇ ਢੋਲੇ ਦੇ ਮੁੰਡੇ ਲੱਗੇ ਜੀ, ਉਹ 1 ਵੱਜ ਕੇ ਮਤਲਬ 20 ਕੁ ਮਿੰਟ ਲੱਗੇ ਪਿੱਛੇ ਕੋਈ, ਨਾ ਆਪਾਂ ਮੁੰਡੇ ਜਾਣਦੇ ਸੀਗੇ ਗੱਡੀਆਂ ਨੂੰ, ਨਾ ਆਪਣੇ ਦੁਸ਼ਮਣੀ ਕੋਈ।
ਸ਼ੇਰਪੁਰ ਚੌਂਕ ਦੇ ਵਿੱਚ ਪਹੁੰਚੇ ਹੋ, ਇੱਥੇ ਪੁਲਿਸ ਚੌਂਕੀ ਬਿਲਕੁਲ ਸਾਹਮਣੇ ਲੱਗਦੀ ਕਿ ਪੁਲਿਸ ਦਾ ਕੋਈ ਨਾਕਾ ਵਗੈਰਾ ਨਹੀਂ ਸੀ?
ਨਾਕਾ ਕੁਛ ਨਹੀਂ ਸਾਡੇ, ਅਸੀਂ ਬਿਲਕੁਲ ਸਾਡੇ ਪਿੱਛੇ ਪਿੱਛੇ ਸੀਗੇ ਮੁੰਡੇ ਬਿਲਕੁਲ, ਸਾਡਾ ਬਾਈਕ ਤੇ ਐਕਟਿਵਾ ਪੂਰੀ ਤੇਜ਼ ਸੀਗੀ ਜੀ। ਅਸੀਂ ਰੋਂਗ ਸਾਈਡ ਵਾਲੇ, ਸਾਡੇ ਤਾਂ ਵੀ ਪਿੱਛੇ ਹੋ ਆ ਗਏ ਸੀਗੇ ਮੁੰਡੇ ਜੀ। ਠੀਕ ਹੈ ਜੀ, ਸਾਨੂੰ ਹੁਣ ਦਿਨੇਸ਼ ਦੇ ਪਰਿਵਾਰ ਨੂੰ ਪੂਰੀ ਮੰਗ ਹੈ ਜੀ, ਇਨਸਾਫ ਦੀ ਪੂਰੀ ਕੀਤੀ ਜਾਵੇ ਜੋ ਵੀ ਹੁੰਦਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਇਹੀ ਹੈ ਜੀ ਮੰਗ, ਜਲਦ ਤੋਂ ਜਲਦ ਮੁੰਡੇ ਫੜੇ ਜਾਣ ਜੀ, ਬਾਕੀ ਪੁਲਿਸ ਲੱਗੀ ਹੋਈ ਹੈ ਜੀ ਮੁੰਡੇ ਫੜਨ ਤੇ ਜੀ। ਹਾਂਜੀ ਹਾਂਜੀ, ਬਸ thank you ਜੀ।